ਹਾਂਜੀ, ਆਪਾਂ ਆਏ ਹਾਂ Rana fashion boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਆਲ ਓਵਰ ਸੂਟ, ਸਰਦੀਆਂ ਵਾਲੇ ਸੂਟ ਨੇ ਜੀ। ਆ ਆਪਣੇ ਕੋਲੇ ਆ ਗਿਆ ਜੀ ਫਸਟ ਕਲਰ, ਕੱਟ ਪੰਜ ਮੀਟਰ ਰਹੂਗੀ ਜੀ। ਆਲ ਓਵਰ ਸੂਟ ਰਹਿਣਗੇ। ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਆ ਆਪਣੇ ਕੋਲੇ ਫਸਟ ਹੈ ਨਾ ਜਿਹੜਾ, ਇਹ ਵਾਈਨ ਮਹਿਰੂਨ ਜਿਹਾ ਕਲਰ ਹੈ ਜੀ, ਮਹਿਰੂਨ ਕਲਰ। ਕਲਰ ਸੇਮ ਹੈ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈਗਾ। ਆਲ ਓਵਰ ਸੂਟ ਨੇ ਜੀ, ਇਹਨਾਂ ਨਾਲ ਸ਼ਾਲ ਸਟਾਲ ਨਹੀਂ ਹੋਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਔਰ ਸੈਕਿੰਡ ਕਲਰ ਆਊਗਾ ਜੀ ਇਸ ਦੇ ਵਿੱਚ ਬਲੂ, ਇਹ ਬਲੂ ਕਲਰ ਹੈ। ਵੀਡੀਓ ਦੇ ਵਿੱਚ ਥੋੜਾ ਜਿਹਾ ਲਾਈਟ ਆ ਰਿਹਾ, ਬਸ ਇਸ ਤੋਂ ਵੀ ਡਾਰਕ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਆਪਣੇ ਕੋਲ ਸ਼ੰਕਰ ਬ੍ਰਾਂਡ ਦੇ ਹੈਗੇ ਨੇ ਜੀ, ਤੁਹਾਨੂੰ ਆਪਾਂ ਸਟੈਂਪ ਦਿਖਾ ਦਿੰਨੇ ਆ ਪ੍ਰੋਪਰਲੀ। ਸ਼ੰਕਰ ਬ੍ਰਾਂਡ ਦੇ ਹੈਗੇ ਨੇਗੇ ਸੂਟ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ ਜੀ। ਇਸ ਤੋਂ ਅੱਗੇ ਹੈਗਾ ਜਿਹੜਾ ਕਾਪਰ ਕਲਰ ਜਿਹਾ ਆ ਗਿਆ ਜੀ, ਕਾਪਰ ਰਸਟ ਕਲਰ ਆ ਗਿਆ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਸ ਦਾ ਤੀਸਰਾ ਕਲਰ ਆ ਗਿਆ ਜੀ। ਔਰ ਚੌਥਾ ਕਲਰ ਹੈਗਾ ਜੀ ਇਸ ਦੇ ਵਿੱਚ ਕੌਫੀ। ਆ ਕੌਫੀ ਹੈ ਜੀ, ਬਲੈਕ ਨਹੀਂ ਹੈਗਾ, ਕੌਫੀ ਕਲਰ ਹੈਗਾ, ਕੌਫੀ। ਪ੍ਰਾਈਜ਼ ਹੈਗਾ ਜਿਹੜਾ ਇਹਨਾਂ ਸੂਟਾਂ ਦਾ ਰਹੂਗਾ ਜੀ ਪੰਜ ਸੌ ਰੁਪਏ। ਪੰਜ ਮੀਟਰ ਕੱਟ ਰਹੂਗੀ, ਆਲ ਓਵਰ ਸੂਟ ਰਹਿਣਗੇ। ਕੋਰੀਅਰ ਇਸ ਦੇ ਵਿੱਚ ਆਪਾਂ ਐਡ ਨਹੀਂ ਕੀਤਾ, ਜਿਨ੍ਹਾਂ ਨੇ ਘਰੇ ਮੰਗਾਉਣੇ ਨੇ ਉਹਨਾਂ ਨੂੰ ਕੋਰੀਅਰ ਚਾਰਜ ਹੈ ਜਿਹੜਾ ਉਹ ਅਲੱਗ ਤੋਂ ਲੱਗੂਗਾ ਜੀ। ਔਰ ਇਸ ਦਾ ਪੰਜਵਾਂ ਕਲਰ ਆ ਗਿਆ ਜੀ ਪਰਪਲ। ਜਿਵੇਂ ਦਾ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ ਨਾ, ਸੇਮ ਕਲਰ ਹੈ ਜੀ, ਬਹੁਤ ਵਧੀਆ ਹੈਗਾ ਵਾਈਨ ਕਲਰ। ਜੇ ਕਿਸੇ ਕਸਟਮਰ ਨੇ ਆਪਣੇ ਨੇ ਇਹਦੇ ਨਾਲ ਦੁਪੱਟਾ ਡਾਈ ਕਰਵਾਉਣਾ ਹੈ ਤਾਂ ਉਹ ਆਪਾਂ ਨੂੰ ਕੀ ਹੈ ਦੱਸ ਸਕਦਾ ਜੀ, ਤੁਹਾਨੂੰ ਦੁਪੱਟਾ ਡਾਈ ਕਰਕੇ ਰੈਡੀ ਕਰਕੇ ਵੀ ਆਪਾਂ ਸੂਟ ਦੇ ਦਾਂਗੇ, ਸਟਿਚ ਵਿਦ ਸਟਿਚਿੰਗ। ਜਿਨ੍ਹਾਂ ਨੇ ਕੱਲਾ ਸੂਟ ਮੰਗਾਉਣਾ ਤਾਂ ਤੁਸੀਂ ਕੱਲਾ ਸੂਟ ਵੀ ਮੰਗਵਾ ਸਕਦੇ ਹੋ ਜੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਸੈੱਟ ਵਾਈਜ਼ ਲੈਣ ਲਈ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।